ਅੱਜ ਕਾਦੀਆਂ 'ਚ ਸਰਕਾਰੀ ਪ੍ਰਾਇਮਰੀ ਸਕੂਲ 'ਚ ਨਾਂ ਵੰਡ ਸਮਾਗਮ ਕੀਤਾ ਗਿਆ। ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ। ਇਸ ਮੌਕੇ ਸੰਘ ਚੋਲਾ ਡੇਰਾ ਬਾਬਾ ਨਾਨਕ ਸਾਹਿਬ ਲੰਗਰ ਕਮੇਟੀ ਵੱਲੋਂ ਸਕੂਲ ਦੇ ਬੱਚਿਆਂ ਵੱਲੋਂ ਬੈਗ ਦਿੱਤੇ ਗਏ। ਇਸ ਮੌਕੇ ਤੇ ਕੇਵਲ ਕ੍ਰਿਸ਼ਨ ਗੁਪਤਾ ਨੇ ਕਿਹਾ, ਸਾਰਿਆਂ ਤੋਂ ਵੱਡੀ ਸੇਵਾ ਇਹ ਹੈ, ਲੋੜਵੰਦ ਬੱਚਿਆਂ ਨੂੰ ਸਮਾਨ ਦਿੱਤਾ ਜਾਏਗਾ। ਸਕੂਲ ਸਟਾਫ ਨੇ ਆਏ ਹੋਏ ਲੋਕਾਂ ਦਾ ਧੰਨਵਾਦ ਕੀਤਾ ਗਿਆ।
ਨੀ ਹੱਥ ਮਾਰ ਕੇ ਪੱਟਾਂ ਦੇ ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਆਓ ਚੜ ਗਈ ਜਵਾਨੀ ਵੇਖ ਅੱਗ ਵਰਗੀ ਨੀ ਸਾਡੇ ਗੱਭਰੂ ਜੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਆਓ ਚਾਦਰਿਆਂ ਨਾਲ ਚੁੰਨੀਆਂ ਨੇ ਖੈਂਦੀਆਂ, ਹੋ ਚੁੰਨੀਆਂ ਨੇ ਖੈਂਦੀਆਂ।
ਡਾਂਸ ਦੇ ਰੂਪ ਦੇ ਵਿੱਚ ਇੱਕ।
ਇਹ ਕਹਿੰਦੇ ਸਾਡੇ ਸਕੂਲ ਅੱਜ ਫੰਕਸ਼ਨ ਹੈ।
ਹਾਂਜੀ।
ਤੁਸੀਂ ਕਿਹਾ ਚਲੋ ਅੱਜ ਦੇ ਦਿਨ ਹੀ ਦਿੰਦੇ ਹਾਂ, ਹੋਰ ਕੀ।
ਵਧੀਆ।
ਉਹ ਵਾਲ ਖਿਲਾਰ ਕੇ ਆ ਜਾਨੀ, ਮੋਰਨੀ ਪਹਿਲਾਂ ਪਾ ਜਾਨੀ। ਵਾਲ ਖਿਲਾਰ ਕੇ ਆ ਜਾਨੀ, ਮੋਰਨੀ ਪਹਿਲਾਂ ਪਾ ਜਾਨੀ। ਤੇ ਖੋਲ ਅੜੀਏ ਵਾਲ ਨਹੀਂ ਤੇ ਮੈਂ ਖੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ, ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਵਾਲ ਖਿਲਾਰ ਕੇ ਆ ਜਾਨੀ, ਮੋਰਨੀ ਪਹਿਲਾਂ ਪਾ ਜਾਨੀ। ਹੋ ਤੇਰੇ ਮੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ, ਨਾ ਤੇਰੀਆਂ ਸਹੇਲੀਆਂ, ਨਾ ਤੇਰੀ ਭੈਣ, ਨਾ ਤੇਰਾ ਜੀਜਾ। ਹੋ ਤੇਰੇ ਮੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ, ਨਾ ਤੇਰੀਆਂ ਸਹੇਲੀਆਂ, ਨਾ ਤੇਰੀ ਭੈਣ, ਨਾ ਤੇਰਾ ਜੀਜਾ। ਤੇਰੇ ਭਾਈ ਨੂੰ ਕਰ ਲੈ ਪਾਸੇ, ਪੁੱਠਾ ਸਿੱਧਾ ਬੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ, ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਤੂੰ ਵਾਲ ਖਿਲਾਰ ਕੇ ਆ ਜਾਨੀ, ਮੋਰਨੀ ਪਹਿਲਾਂ ਪਾ ਜਾਨੀ।
ਤੋਂ ਫਿਰਦਾ ਨੀ ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ ਪਾਣੀ ਪਾਣੀ।
ਓ ਸੁਣ ਵੇ ਰਾਣਿਆ, ਸੁਣ ਵੇ ਇੰਦਿਆ, ਜੱਸੇ ਨੂੰ ਬੁਲਾਈਏ, ਅੱਧੀ ਛੁੱਟੀ ਦਾ ਟਾਈਮ ਹੋ ਗਿਆ। ਅੱਧੀ ਛੁੱਟੀ ਦਾ ਟਾਈਮ ਹੋ ਗਿਆ, ਇਕੱਠਿਆਂ ਖਾਣਾ ਖਾਈਏ। ਬਈ ਖਾਣਾ ਖਾਂਦੇ ਗੱਲ ਨਾ ਕਰੀਏ, ਖਾਣਾ ਖਾਂਦੇ ਗੱਲ ਨਾ ਕਰੀਏ, ਝੂਠਾ ਨਾ ਬਚਾਈਏ। ਪਹਿਲਾਂ ਹੱਥ ਧੋਈਏ, ਫੇਰ ਪੰਗਤਾਂ ਲਾਈਏ। ਪਹਿਲਾਂ ਹੱਥ ਧੋਈਏ, ਫੇਰ ਪੰਗਤਾਂ ਲਾਈਏ। ਪਹਿਲਾਂ ਹੱਥ ਧੋਈਏ। ਹੋ ਸੁਣ ਵੇ ਦੀਪਿਆ।
ਔਰ ਸਰ, ਮੋਹ ਹੀ ਇਦਾਂ ਇੱਕ ਤੇ ਹੁੰਦਾ ਕਿ ਜਹਾਂ ਦਾਣਾ ਵਹਾਂ ਖਾਣਾ, ਉਹ ਤੇ ਡੈਫੀਨੇਟਲੀ ਇੱਕ ਹੈ ਹੀ ਹੈ। ਉੱਥੇ ਸਾਡਾ ਸਾਰਿਆਂ ਦਾ ਆਪਸ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਬੌਂਡਿੰਗ, ਇੱਕ ਇਸ ਤਰ੍ਹਾਂ ਦਾ ਲਿੰਕ, ਇੱਕ
ਦੇ ਦੂੰ ਵਾਰਨਿੰਗ, ਪਾਰਟੀ ਚੱਲੇਗੀ till six in the morning। ਜੀ ਭਰ ਕੇ ਨੱਚ ਲੈ ਬੇਬੀ, ਨੱਚ ਨੱਚ ਕੇ ਤੋੜ ਦੇ ਸੈਂਡਲ, ਆਂਟੀ ਪੁਲਿਸ।
ਨਾਲ ਦੇ ਨਾਲ ਮਿਲਾਉਂਦੇ ਹੋਏ ਜਦੋਂ ਸਾਡੇ ਅਧਿਆਪਕ ਅ, ਬੋਲਦੇ ਨੇ ਜਦੋਂ ਅੱਗੇ ਖੁਦ, ਤੇ ਆਟੋਮੈਟਿਕਲੀ ਹੀ ਉਹ ਬੱਚੇ ਜਿਹੜੇ ਆ ਆਪਣੇ ਆਪ ਬਹੁਤ ਹੀ ਵਧੀਆ ਜਿਹੜਾ ਉਹ ਸਿੱਖ ਜਾਂਦੇ ਨੇ। ਤੁਹਾਡੇ ਸਾਹਮਣੇ ਅੱਜ ਜਿਹੜੀ ਇੱਕ ਕਵਿਤਾ ਦੇ ਰੂਪ ਦੇ ਵਿੱਚ ਜਿਹੜਾ ਇੱਕ ਛੋਟਾ ਜਿਹਾ ਅ, ਗੀਤ ਜਿਹੜਾ ਮੈਂ ਤੁਹਾਡੇ ਪੇਸ਼ ਕਰਨ ਜਾ ਰਿਹਾ। ਤੁਸੀਂ ਸਾਰੇ ਹੀ ਜਾਣਦੇ ਹੋ ਕਿ ਸਾਡੀ ਮਿਊਨਿਸਪਲ ਕਮੇਟੀ ਦੇ ਸਾਹਮਣੇ ਬੇਟੇ, ਪਲੀਜ਼ ਦੋ ਮਿੰਟ ਤਵੱਜੋ ਦਿਓ ਮੇਰੀ ਗੱਲ ਵੱਲ ਸਾਰੇ ਜਣੇ, ਪਲੀਜ਼ ਸਾਇਲੈਂਸ।
ਚਲੋ, ਚੁੱਪ ਕਰਕੇ ਬੈਠੋ, ਚਲੋ ਪਿੱਛੇ।
ਪੇਰੈਂਟਸ ਨੂੰ ਰਿਕੁਐਸਟ ਆ, ਲਾਸਟ ਆਈਟਮ ਆ ਸਾਡੀ ਮੇਰੇ ਵੱਲੋਂ ਹੀ ਜਿਹੜੀ, ਉਸ ਤੋਂ ਉਪਰੰਤ ਜਿਹੜਾ ਨੈਕਸਟ ਜਿਹੜੀ ਅਸੀਂ ਜਿਹੜੀ ਸਾਡੀ ਸਟੇਜ ਦੀ ਕਾਰਵਾਈ ਉਹ ਕਰਾਂਗੇ। ਸਾਡੀ ਕਮੇਟੀ ਘਰ ਦੇ ਬਾਹਰ ਅਕਸਰ ਹੀ ਤੁਸੀਂ ਦੇਖਿਆ ਹੋਣਾ ਕਿ ਕੌਣ ਖੜੇ ਹੁੰਦੇ ਨੇ ਜੀ? ਮਜ਼ਦੂਰ ਲੋਕ, ਲੇਬਰ ਵਾਲੇ ਲੋਕ। ਤੁਸੀਂ ਵੀ ਸਾਰੇ ਜਣੇ ਜਦੋਂ ਵੀ ਕੋਈ ਘਰ ਦਾ ਕੰਮ ਕਰਵਾਉਣਾ ਹੁੰਦਾ ਤੇ ਇੱਥੋਂ ਮਿਸਤਰੀ ਜਾਂ ਜਿਹੜੇ ਲੇਬਰ ਦੇ ਰੂਪ ਦੇ ਵਿੱਚ ਉਹ ਉਹਨਾਂ ਨੂੰ ਮਜ਼ਦੂਰ ਨੂੰ ਲੈ ਕੇ ਜਾਂਦੇ ਨੇ ਦਿਹਾੜੀ ਉੱਤੇ, ਔਰ ਉਹਨਾਂ ਨੂੰ ਜੋ ਉਹਨਾਂ ਦਾ ਮਿਹਨਤਾਨਾ ਬਣਦਾ ਸ਼ਾਮ ਨੂੰ ਉਹਨਾਂ ਨੂੰ ਦਿੱਤਾ ਜਾਂਦਾ। ਮੈਂ ਤੁਹਾਡੇ ਸਾਹਮਣੇ ਜਿਹੜੀ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ, ਉਹਦਾ ਸ਼ੀਰਸ਼ਕ, ਉਹਦਾ ਜਿਹੜਾ ਸਿਰਲੇਖ ਹੈਗਾ ਜੀ, ਉਹ ਹੈਗਾ ਹੈ ਸਾਵਣ। ਕਿ ਜਦੋਂ ਸਾਉਣ ਦਾ ਮਹੀਨਾ ਆਉਂਦਾ ਹੈ, ਗਰਮੀ ਦੀ ਰੁੱਤ ਹੁੰਦੀ ਹੈ ਕਹਿੰਦੇ ਜੇਠ ਹਾੜ ਦੇ ਮਹੀਨੇ, ਉਸ ਤੋਂ ਬਾਅਦ ਜਦ ਸਾਉਣ ਦਾ ਮਹੀਨਾ ਆਉਂਦਾ ਹੈ ਤੇ ਸਾਨੂੰ ਸਾਰਿਆਂ ਨੂੰ ਹੀ ਬੜਾ ਚਾਅ ਹੁੰਦਾ ਜਦੋਂ ਬਾਰਿਸ਼ ਆਉਣੀ ਹੁੰਦੀ ਆ, ਤੇ ਸਾਨੂੰ ਸਾਰਿਆਂ ਦੇ ਸਾਡੇ ਅੰਦਰ ਬੜੀ ਖੁਸ਼ੀ ਹੁੰਦੀ ਇਸ ਗੱਲ ਦੀ ਕਿ ਚਲੋ ਜੀ ਸਾਨੂੰ ਠੰਡਕ ਮਿਲਣੀ, ਇਸ ਗਰਮੀ ਤੋਂ ਰਾਹਤ ਮਿਲਣੀ। ਪਰੰਤੂ ਜਦ ਬਾਰਿਸ਼ ਆਉਂਦੀ ਆ ਤੇ ਉਹ ਜਿਹੜਾ ਉੱਥੇ ਬਾਹਰ ਖੜਾ ਜਿਹੜਾ ਇੱਕ ਲੇਬਰਰ ਹੈਗਾ, ਇੱਕ ਮਜ਼ਦੂਰ ਹੈਗਾ ਵਾ, ਉਹਦੀ ਜਿਹੜੀ ਮਨੋਦਸ਼ਾ ਕੀ ਹੁੰਦੀ ਆ ਉਸ ਕਿ ਅੱਜ ਬਾਰਿਸ਼ ਆ ਗਈ ਆ ਤੇ ਅੱਜ ਕੀ ਹੋਣਾ ਹੈ, ਮੈਨੂੰ ਕੰਮ ਨਹੀਂ ਮਿਲਣਾ ਹੈਗਾ। ਪਰ ਅਸੀਂ ਅੱਜ ਉਹਨੂੰ ਕੰਮ ਨਹੀਂ ਮਿਲਣਾ ਤੇ ਉਹਦੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ, ਉਸ ਚੀਜ਼ ਨੂੰ ਇੱਕ ਕਵਿਤਾ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਜਿਹੜਾ ਮੈਂ ਪੇਸ਼ ਕਰਨ ਜਾ ਰਿਹਾ, ਜਿਹਦਾ ਸਿਰਲੇਖ ਹੈਗਾ ਜੀ ਸਾਵਣ। ਜੇ ਬੱਦਲਾਂ ਦੇ ਵਾਂਗੂ ਸੀ ਅੱਖੀਆਂ ਨੇ ਵਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਜੇ ਬੱਦਲਾਂ ਦੇ ਵਾਂਗੂ ਸੀ ਅੱਖੀਆਂ ਨੇ ਵਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਹੋ ਵਰਦੇ ਨੇ ਬੱਦਲ ਤਾਂ ਕਿਸਮਤ ਹੈ ਮਾੜੀ, ਮੈਂ ਸੋਚਾਂ ਚ ਡੁੱਬਾਂ ਜੇ ਟੁੱਟ ਜੇ ਦਿਹਾੜੀ। ਹੋ ਵਰਦੇ ਨੇ ਬੱਦਲ ਤਾਂ ਕਿਸਮਤ ਹੈ ਮਾੜੀ, ਮੈਂ ਸੋਚਾਂ ਚ ਡੁੱਬਾਂ ਜੇ ਟੁੱਟ ਜੇ ਦਿਹਾੜੀ। ਮੈਂ ਬੱਚਿਆਂ ਦੀ ਨਿੱਕੀ ਤਲੀ ਤੇ ਕੀ ਧਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਗੁਪਤਾ ਜੀ, ਉਸ ਮਜ਼ਦੂਰ ਨੂੰ, ਉਸ ਜਿਹੜਾ ਕੰਮ ਕਰਨ ਵਾਲਾ ਕਾਮਾ ਹੈ, ਉਹਨੂੰ ਇਹ ਫਿਕਰ ਲੱਗ ਜਾਂਦੀ ਹੈ, ਜਿੱਥੇ ਅਸੀਂ ਠੰਡਕ ਮਹਿਸੂਸ ਕਰਦੇ ਹਾਂ ਕਿ ਅੱਜ ਮੈਨੂੰ ਦਿਹਾੜੀ ਨਹੀਂ ਮਿਲਣੀ ਤੇ ਮੈਂ ਮੇਰੀ ਕਮਾਈ ਨਾ ਹੋਈ ਸ਼ਾਮ ਨੂੰ ਤੇ ਮੈਂ ਆਟਾ ਕਿੱਥੋਂ ਲੈ ਕੇ ਜਾਣਾ, ਮੈਂ ਜਾਂ ਆਪਣਾ ਘਰ ਦਾ ਰਾਸ਼ਨ ਕਿੱਥੋਂ ਲੈ ਕੇ ਜਾਣਾ, ਮੈਂ ਜਿਹੜੇ ਮੇਰੇ ਬੱਚੇ ਜਿਹੜੇ ਉਸ ਸਾਡੇ ਘਰ ਦੇ ਵਿੱਚ ਬੈਠੇ ਨੇ, ਮੈਂ ਉਹਨਾਂ ਦੇ ਮੂੰਹ ਦੇ ਵਿੱਚ ਜਿਹੜਾ ਨਿਵਾਲਾ ਵਾ ਉਹ ਕਿਸ ਤਰ੍ਹਾਂ ਪਾਉਣਾ। ਹੋ ਵਰਦੇ ਨੇ ਬੱਦਲ ਤਾਂ ਕਿਸਮਤ ਹੈ ਮਾੜੀ, ਮੈਂ ਸੋਚਾਂ ਚ ਡੁੱਬਾਂ ਜੇ ਟੁੱਟ ਜੇ ਦਿਹਾੜੀ। ਮੈਂ ਬੱਚਿਆਂ ਦੀ ਨਿੱਕੀ ਤਲੀ ਤੇ ਕੀ ਧਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ।
ਗਰੀਬਾਂ ਦੀ ਕੁੱਲੀ ਇਵੇਂ ਚੋ ਰਹੀ ਹੈ, ਜਿਵੇਂ ਬੈਠੀ ਬਿਰਹਣ ਕੋਈ ਕੋਈ ਰੋ ਰਹੀ ਹੈ। ਗਰੀਬਾਂ ਦੀ ਕੁੱਲੀ ਇਵੇਂ ਚੋ ਰਹੀ ਹੈ, ਜਿਵੇਂ ਬੈਠੀ ਬਿਰਹਣ ਕੋਈ ਰੋ ਰਹੀ ਹੈ। ਜੇ ਕੁੱਲੀ ਤੇ ਲੱਗੀਆਂ ਉਮੀਦਾਂ ਨੇ ਮਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਜੇ ਬੱਦਲਾਂ ਦੇ ਵਾਂਗੂ ਸੀ ਅੱਖੀਆਂ ਨੇ ਵਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਉਹ ਸਾਵਣ ਜੇ ਹੋਵੇਂ ਤੂੰ ਸਭਨਾਂ ਦਾ ਸਾਵਣ, ਤਾਂ ਪਲਕਾਂ ਤੇ ਤੈਨੂੰ ਸਾਰੇ ਬਿਠਾਵਣ। ਜੇ ਤੂੰ ਵੀ ਗਰੀਬਾਂ ਦੀ ਹਿੱਕ ਵਿੱਚ ਵੜਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਜੇ ਬੱਦਲਾਂ ਦੇ ਵਾਂਗੂ ਸੀ ਅੱਖੀਆਂ ਨੇ ਵਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ, ਬਹੁਤ ਬਹੁਤ ਮਸ਼ਕੂਰ ਹਾਂ ਕਿ ਤੁਸੀਂ ਅੱਜ ਸਾਡੇ ਇਸ ਛੋਟੀ ਜਿਹੀ ਫੁਲਵਾੜੀ ਦੇ ਵਿੱਚ, ਸਾਡੇ ਇਸ ਛੋਟੇ ਜਿਹੇ ਵਿਹੜੇ ਦੇ ਵਿੱਚ।
ਮੈਂ ਆਪਣੇ ਜੀਵਨ 'ਚ ਬੜਾ ਕੁਝ ਦੇਖਿਆ, ਲੇਕਿਨ ਅੱਜ ਸਾਕਸ਼ਾਤ ਜਿਹੜਾ ਭਗਵਾਨ ਨਾਰਾਇਣ ਦੇ ਦਰਸ਼ਨ ਕਰ ਰਿਹਾ। ਇਹ ਨਿੱਕੀ ਜਿਹੀ ਫੁਲਵਾੜੀ ਨੂੰ ਖੜੇ ਕਰਨਾ, ਇਹ ਸਮਝੋ ਤੁਸੀਂ ਵਾਹਿਗੁਰੂ ਨੇ ਤੁਹਾਨੂੰ ਇਹ ਕੰਮ ਸੌਂਪਿਆ। ਤੁਹਾਨੂੰ ਮੰਦਰ, ਗੁਰਦੁਆਰੇ ਦਾਨ ਪੁੰਨ ਕਰਨ ਦੀ ਕੋਈ ਲੋੜ ਨਹੀਂ। ਅਗਰ ਜੀਵਨ 'ਚ ਤੁਸੀਂ ਚਾਰ ਬੱਚੇ ਵੀ ਖੜੇ ਕਰ ਦਿਓ ਸਮਾਜ ਵਾਸਤੇ, ਇਹ ਸਭ ਤੋਂ ਵੱਡਾ ਕੰਮ ਹੈ। ਆਪਣੇ ਘਰ ਦੇ ਦੋ ਬੱਚੇ ਸਾਰੀ ਉਮਰ ਮਾਂ-ਬਾਪ ਨੂੰ ਲੱਗ ਜਾਂਦੇ ਨੇ, ਉਹਨਾਂ ਨੂੰ ਖੜੇ ਕਰਦੇ, ਹਰ ਤਰ੍ਹਾਂ ਦੇ ਯਤਨ ਕਰਦੇ ਨੇ, ਅੱਛੇ ਅੱਛੇ ਸਕੂਲ 'ਚ ਭੇਜਦੇ ਨੇ। ਲੇਕਿਨ ਮੈਂ ਅਧਿਆਪਕਾਂ ਦਾ ਬਹੁਤ ਬਹੁਤ ਆਸ਼ੀਰਵਾਦ ਦਿੰਦਾ ਕਿ ਤੁਸੀਂ ਇਸ ਕੰਮ 'ਚ ਲੱਗੇ ਹੋ ਔਰ ਬੱਚਿਆਂ ਨੂੰ ਤਿਆਰ ਕਰ ਰਹੇ ਹੋ। ਮੈਂ ਇਹਦੇ ਔਰ ਬਾਕੀ ਮੈਂ ਜਿਹੜੇ ਆਪਣੇ ਮੇਰੇ ਦਾਏਂ ਬਾਏਂ ਮੇਰੇ ਸਾਥੀ ਨੇ ਮੇਰੇ ਮੁਹੱਲੇ ਦੇ, ਮੈਂ ਇਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹਾਂ। ਇਹਨਾਂ ਦੀ ਸੋਚ ਬੜੀ ਅੱਛੀ ਨਿਕਲੀ ਹੈ ਕਿ ਜੋ ਬੱਚਾ ਜੋ ਪੈਸਾ ਬਚਿਆ ਅਸੀਂ ਬੈਂਕ ਨਾ ਜਮ੍ਹਾਂ ਕਰਾਈਏ ਤੇ ਕਿਸੇ ਦੇ ਕੰਮ ਲਾਈਏ। ਇਹ ਸਭ ਤੋਂ ਵੱਡੀ ਗੁਰੂ ਨਾਨਕ ਦੇਵ ਦੀ ਜਿਹੜੀ ਵੰਡ ਛਕੋ ਕਿਰਤ ਕਰੋ, ਇਹ ਉਹ ਉਸ ਗਿਆਨ ਨੂੰ ਕਿਸੇ ਢੰਗ ਨਾਲ ਆਪਣੇ ਢੰਗ ਨਾਲ ਜੋੜਿਆ ਇਹਨਾਂ ਨੇ। ਮੈਂ ਇਹਨਾਂ ਨੂੰ ਵੀ ਬੜਾ ਆਸ਼ੀਰਵਾਦ ਦਿੰਦਾ, ਵਾਹਿਗੁਰੂ ਇਹਨਾਂ ਨੂੰ ਸਮਰੱਥ ਬਖਸ਼ੇ, ਸ਼ਾਂਤੀ ਬਖਸ਼ੇ ਬਖਸ਼ੇ ਔਰ ਤੰਦਰੁਸਤੀ ਬਖਸ਼ੇ ਕਿ ਅੱਗੋਂ ਵੀ ਇਹ ਕੰਮ ਅੱਛਾ ਕਰਦੇ ਰਹਿਣ। ਬਾਕੀ ਮੈਂ ਕਲਾਕਾਰ ਪ੍ਰਿੰਸੀਪਲ ਦਾ ਤੇ ਬਹੁਤ ਧੰਨਵਾਦ ਕਰਨਾ ਕਿ ਜਿਹਨੂੰ ਕੁਝ ਆਂਦਾ ਵਾ, ਉਹ ਬੱਚਿਆਂ ਨੂੰ ਸਿਖਾਉਂਦਾ ਵਾ। ਮੈਂ ਜੀਵਨ 'ਚ ਇਸ ਸਕੂਲਾਂ 'ਚ ਬੜਾ ਕੁਝ ਘੁੰਮ ਕੇ ਵੇਖਿਆ, ਬੜੇ ਬੜੇ ਅੱਛੇ ਸੰਸਥਾ 'ਚ ਬਹਿ ਕੇ ਵੇਖਿਆ, ਲੇਕਿਨ ਜਿਹੜਾ ਅੱਜ ਨਾਰਾਇਣ ਜੀ ਦੇ ਦਰਸ਼ਨ ਹੋਏ, ਗਰੀਬ ਨਾਰਾਇਣ ਦੇ ਦਰਸ਼ਨ ਹੋਏ ਨਾ, ਮੈਂ ਇਸ ਪਲ ਨੂੰ ਆਪਣੇ ਅੰਦਰ ਕਿੰਨਾ ਸਮੋਇਆ ਵਾ, ਇਹ ਮੈਂ ਹੀ ਜਾਣਦਾ। ਕਿੰਨਾ ਆਨੰਦ ਆਇਆ। ਸਾਖਸ਼ਾਤ ਕਿਸੇ ਨੇ ਭਗਵਾਨ ਦੇ ਦਰਸ਼ਨ ਕਰਨੇ ਨੇ, ਇਹ ਅਧਿਆਪਕਾਂ ਦਾ, ਇਹ ਪ੍ਰਿੰਸੀਪਲ ਦਾ ਦਰਸ਼ਨ ਕਰ ਲੇ, ਸਭ ਤੋਂ ਵੱਡਾ ਉਹਦੀ ਭਗਤੀ ਹੈ। ਇਹਦੇ ਨਾਲ ਮੈਂ ਸਭ ਨੂੰ ਆਪਣਾ ਆਸ਼ੀਰਵਾਦ ਦਿੰਦਾ ਔਰ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਨਾ ਕਿ ਤੁਸੀਂ ਇਸੇ ਤਰ੍ਹਾਂ ਸਮਾਜ ਨੂੰ ਖੜਾ ਕਰਦੇ ਰਹੋ, ਕਿਉਂਕਿ ਮੈਂ ਆਰਐਸਐਸ ਦਾ ਮੁੱਢ ਤੋਂ ਵਰਕਰ ਹਾਂ। ਮੁੱਢ ਤੋਂ ਮੈਂ ਸਾਰਾ, ਮੇਰਾ ਨਾਂ ਹੀ ਜਿਹੜਾ ਵਾ ਉਹ ਰਾਸ਼ਟਰੀ ਸਵਯੰ ਸੇਵਕ ਸੰਘ, ਮਤਲਬ ਆਪਣੇ ਆਪ ਨੂੰ ਸੇਵਾ 'ਚ ਲਾਓ, ਫਿਰ ਹੀ ਸੰਘ ਬਣ ਜਾਂਦਾ। ਜੇ ਸੇਵਾ 'ਚ ਨਾ ਲਾਓਗੇ ਤੇ ਤੁਹਾਡੇ ਨਾਲ ਕੋਈ ਜੁੜੇਗਾ ਨਹੀਂ। ਮੈਂ ਤੇ ਹਰ ਤਰ੍ਹਾਂ ਨਾਲ ਸਾਰਾ ਸਹਿਯੋਗ ਦੇਖਿਆ ਵਾ, ਇਹਨਾਂ ਦਾ ਪਰਿਵਾਰ, ਇਹਨਾਂ ਦਾ ਕੁੱਲ, ਇਹਨਾਂ ਦਾ ਸਸੁਰਾਲ, ਇਹ ਬੱਚੀ ਨੂੰ ਵੀ ਦੇਖਿਆ ਕਿ ਇੱਕ ਬੱਚੀ ਨਾਲ ਮੈਂ ਹੁਣ ਸੰਪਰਕ ਕਰਨਾ, ਮੇਰੀ ਆਪਣੀ ਫੈਮਿਲੀ ਵਿੱਚੋਂ ਇਹ ਆਈ ਆ ਔਰ ਕਿੱਡੀ ਵੱਡੀ ਤਪੱਸਿਆ, ਰੋਜ਼ ਪਠਾਨਕੋਟ ਆਉਣਾ, ਡਿਊਟੀ ਦੇਣੀ। ਅੱਜ ਮਿਨਿਸਟਰ ਨੂੰ ਕਹਿ ਕੇ ਵੀ ਆਪਣੀ ਉੱਥੇ ਬਦਲੀ ਕਰ ਸਕਦਾ, ਲੇਕਿਨ ਆਪਣਾ ਪਤਾ ਨਹੀਂ ਉਹਦੇ ਮਨ 'ਚ ਕੀ ਹੈ, ਜਾਂ ਇਹਨਾਂ ਬੱਚਿਆਂ ਦਾ ਮੋਹ ਹੈ ਜਾਂ ਕੋਈ ਕਰਮ ਰੇਖਾ ਐਸੀ ਹੈ ਕਿ ਇੰਨਾ ਸਫ਼ਰ ਕਰਨ ਤੋਂ ਬਾਅਦ ਵੀ ਇੱਥੇ ਆ ਕੇ ਡਿਊਟੀ ਦਿੰਦੀ ਹੈ। ਮੈਂ ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ। ਇਹਨਾਂ ਸ਼ਬਦਾਂ ਨਾਲ ਮੈਂ ਫਿਰ ਸਭ ਨੂੰ ਆਸ਼ੀਰਵਾਦ ਦਿੰਦਾ, ਪ੍ਰਮਾਤਮਾ ਸਭ ਦਾ ਭਲਾ ਕਰੇ। ਸਰਵੇ ਭਵੰਤੁ ਸੁਖਿਨः, ਸਰਵੇ ਸੰਤੂ ਨਿਰਾਮਿਆ, ਸਰਵੇ ਭਦਰਾਣੀ ਪਸ਼ਯੰਤੁ, ਮਾ ਕਸ਼ਚਿਤ ਦੁੱਖ ਭਾਗ ਭਵੇਤ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਇਸ ਤੋਂ ਇਲਾਵਾ ਥਰਡ ਕਲਾਸ। ਥਰਡ ਕਲਾਸ ਹੈ ਫਸਟ ਪੋਜੀਸ਼ਨ ਆਸ਼ੂ, ਸੈਕੰਡ ਬੋਧੀ ਆ ਗਿਆ ਜੀ।